ਚੇਅਰਮੈਨ ਚਾਵਲਾ ਨੂੰ ਇੱਕ ਗੈਂਗਸਟਰ ਨੇ ਦਿੱਤੀ ਸੀ ਧ+ਮ+ਕੀ। ਘਰ ਦੇ ਬਾਹਰ ਕੀਤੀ ਸੀ ਗੋਲੀ ਚਲਾਉਣ ਦੀ ਕੋਸ਼ਿਸ਼। ਆਰੋਪੀਆਂ ਦੇ ਫੜੇ ਜਾਣ ਤੋਂ ਬਾਅਦ ਵੀ ਆ ਰਹੇ ਹਨ ਫੋਨ।
ਤੋਂ ਤਿੰਨ ਵਾਰ ਉਹਨਾਂ ਦੇ ਦੁਆਰੇ ਫੋਨ ਆ ਚੁੱਕੇ ਆ ਹੁਣ ਤੱਕ ਕਿ ਦੁਸ਼ਮਣੀ ਜਿਹੜੀ ਹੈਗੀ ਹੈ ਉਹ ਬੁੜ੍ਹੀ ਤਾਂ ਹੋ ਸਕਦੀ ਹੈ, ਲੇਕਿਨ ਖਤਮ ਨਹੀਂ ਹੋ ਸਕਦੀ।
ਹੁਣ ਗੈਂਗਸਟਰ ਅਰਸ਼ ਡੱਲਾ ਨੇ ਫੋਨ ਤੇ ਕਮਲਜੀਤ ਚਾਵਲਾ ਨੂੰ ਦਿੱਤੀ ਧ+ਮ+ਕੀ।
ਇੱਕ ਅਰਸ਼ ਡੱਲਾ ਨਾਮ ਦਾ ਜੋ ਗੈਂਗਸਟਰ ਹੈਗੇ ਆ, ਉਹਨਾਂ ਵੱਲੋਂ ਵੀ ਮੈਨੂੰ ਇੱਕ ਜਿਹੜੀ ਹੈਗੀ ਹੈ ਹੁਣ ਥੋੜੇ ਦਿਨ ਪਹਿਲਾਂ ਧ+ਮ+ਕੀ ਆਈ।
ਚਾਵਲਾ ਜੀ, ਇੱਕ ਤੁਹਾਨੂੰ ਪਹਿਲਾਂ ਗੈਂਗਸਟਰ ਵੱਲੋਂ ਇੱਕ ਧ+ਮ+ਕੀ ਆਈ ਸੀਗੀ, ਉਸ ਧ+ਮ+ਕੀ ਦੇ ਵਿੱਚ ਹੁਣ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ। ਜਦੋਂ ਮੈਨੂੰ ਪਹਿਲਾਂ ਗੈਂਗਸਟਰਾਂ ਵੱਲੋਂ ਧ+ਮ+ਕੀ ਆਈ ਤੇ ਮੇਰੇ ਘਰ ਦੇ ਬਾਹਰ ਆ ਕੇ ਉਹਨਾਂ ਨੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਔਰ ਥੋੜੇ ਦਿਨਾਂ ਬਾਅਦ ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਕੀਤਾ। ਮੈਂ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਵਿਸ਼ੇਸ਼ ਤੌਰ ਤੇ ਸੀਆਈਏ ਟੀਮ ਦਾ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੈਂਗਸਟਰਾਂ ਦੇ ਜੋ ਦਿਲ ਹੈ ਐਨੇ ਵੱਧ ਚੁੱਕੇ, ਉਹ ਤੋਂ ਬਾਅਦ ਵੀ ਮੈਨੂੰ ਦੋ ਤੋਂ ਤਿੰਨ ਵਾਰ ਉਹਨਾਂ ਦੇ ਦੁਆਰੇ ਫੋਨ ਆ ਚੁੱਕੇ ਆ ਹੁਣ ਤੱਕ ਕਿ ਦੁਸ਼ਮਣੀ ਜਿਹੜੀ ਹੈਗੀ ਹੈ ਉਹ ਬੁੜ੍ਹੀ ਤਾਂ ਹੋ ਸਕਦੀ ਹੈ, ਲੇਕਿਨ ਖਤਮ ਨਹੀਂ ਹੋ ਸਕਦੀ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੀ ਬਾਰ-ਬਾਰ ਦੁਬਾਰਾ ਤੋਂ ਫੇਰ ਵੀ ਜਿਵੇਂ ਤੁਸੀਂ ਪਹਿਲਾਂ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਬਾਖੂਬੀ ਤਰੀਕੇ ਨਾਲ ਨੱਥ ਪਾਓ। ਆ ਥੋੜੇ ਦਿਨ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹਨਾ। ਇੱਕ ਅਰਸ਼ ਡੱਲਾ ਨਾਮ ਦਾ ਜੋ ਗੈਂਗਸਟਰ ਹੈਗੇ ਆ, ਜਿਹਨੂੰ ਕਿ ਪੰਜਾਬ ਪੁਲਿਸ ਨੇ ਮੇਰਾ ਖਿਆਲ ਆ ਵੀ ਅੱਤਵਾਦੀ ਘੋਸ਼ਿਤ ਕੀਤਾ ਔਰ ਕਰੀਬ ਸੱਤਰ ਤੋਂ ਅੱਸੀ ਮਾਮਲੇ ਉਹਨਾਂ ਦੇ ਖਿਲਾਫ ਦਰਜ, ਉਹਨਾਂ ਵੱਲੋਂ ਵੀ ਮੈਨੂੰ ਇੱਕ ਜਿਹੜੀ ਹੈਗੀ ਹੈ ਹੁਣ ਥੋੜੇ ਦਿਨ ਪਹਿਲਾਂ ਧ+ਮ+ਕੀ ਆਈ ਆਡੀਓ ਰਿਕਾਰਡਿੰਗ ਦੇ ਨਾਲ, ਜਿਹੜੀ ਕਿ ਮੈਂ ਆਪਣੇ ਲੋਕਲ ਪੁਲਿਸ ਨੂੰ ਕੰਪਲੇਂਟ ਦਿੱਤੀ। ਉਹਨਾਂ ਨੇ ਉਹ ਕੰਪਲੇਂਟ ਨੂੰ ਵੀ ਦਰਜ ਕਰ ਲਿਆ ਤੇ ਉਹਦੀਆਂ ਵੀ ਜਿਹੜੀਆਂ ਸੀਡੀਆਰ ਕਾਪੀਆਂ ਵਗੈਰਾ ਮੰਗਾ ਰਹੇ ਹੈ।
ਪਰ ਮੈਂ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਸ ਤਰੀਕੇ ਦੇ ਜਿਹੜੇ ਖੌਫਨਾਕ ਜਿਹੜੇ ਗੈਂਗਸਟਰ ਹੈ, ਉਹਨਾਂ ਨੂੰ ਅੱਛੇ ਢੰਗ ਨਾਲ ਜਿਹੜੀ ਨੱਥ ਪਾਈ ਜਾਵੇ ਤਾਂ ਕਿ ਕਿਸੇ ਦਾ ਨਜਾਇਜ਼ ਪੁੱਤ ਨਾ ਮਰੇ ਔਰ ਕਿਸੇ ਦਾ ਨਜਾਇਜ਼ ਪੁੱਤ ਮਾਰਨ ਦੇ ਵਿੱਚ ਕੋਈ ਛੋਟੇ-ਮੋਟੇ ਕਰਿੰਦੇ ਜਿਹੜਿਆਂ ਨੂੰ ਇਹ ਭੇਜਦੇ ਆ, ਉਹ ਵੀ ਨਾ ਮਰਨ। ਤੁਸੀਂ ਸਹੀ ਟਾਹਣੀਆਂ ਨੂੰ ਹੱਥ ਪਾ ਕੇ ਇਹਨੂੰ ਜਿਹੜੀ ਹੈਗੀ ਹੈ ਚੰਗੇ ਤਰੀਕੇ ਨਾਲ ਠੱਲ ਪਾਓ।